ਹਿੰਦੂ ਧਰਮ ਦੀਆਂ ਮਾਨਤਾਵਾਂ ਦੇ ਮੁਤਾਬਕ ਵੀਰਵਾਰ ਨੂੰ ਭਗਵਾਨ ਵਿਸ਼ਨੂੰ ਅਤੇ ਸੰਸਾਰ ਦੇ ਰੱਖਿਅਕ ਬ੍ਰਹਸਪਤੀ ਦੇਵ ਨੂੰ ਸਮਰਪਿਤ ਹੈ। ਜੋਤਿਸ਼ ਦੇ ਵਿੱਚ ਦੇਵ ਗੁਰੂ ਨੂੰ ਵਿਆਹ ਦੇ ਲਈ ਜ਼ਿੰਮੇਵਾਰ ਮੰਨਿਆ ਜਾਂਦਾ ਹੈ। ਵੀਰਵਾਰ ਨੂੰ ਵਿਆਹ ਦੇ ਨਾਲ ਜੁੜੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾਉਣ ਦੇ ਲਈ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਹਾਡੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ ਜਾਂ ਫਿਰ ਤੁਹਾਨੂੰ ਰਿਸ਼ਤੇ ਨੂੰ ਅੰਤਿਮ ਰੂਪ ਦੇਣ ਦੇ ਵਿੱਚ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤਾਂ ਇਹ ਖਬਰ ਦੇ ਵਿੱਚ ਦੱਸੇ ਗਏ ਇਹ ਉਪਾਅ ਤੁਹਾਡੇ ਲਈ ਲਾਭਦਾਇਕ ਹੋ ਸਕਦੇ ਨੇ। ਅਜਿਹੀ ਸਥਿਤੀ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜੇਕਰ ਵਿਆਹ ਦੇ ਵਿੱਚ ਕੋਈ ਰੁਕਾਵਟ ਆਉਂਦੀ ਹੈ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ। ਸੋ ਇਸੇ ਦੌਰਾਨ ਜੇਕਰ ਵਿਆਹ ਦੇ ਵਿੱਚ ਦੇਰੀ ਹੁੰਦੀ ਹੈ ਜਾਂ ਫਿਰ ਵੀ ਰਿਪੀਟ, ਜੇਕਰ ਵਿਆਹ ਦੇ ਵਿੱਚ ਦੇਰੀ ਹੁੰਦੀ ਆ ਤਾਂ ਵੀਰਵਾਰ ਨੂੰ ਛੋਟੀਆਂ ਇਲਾਚੀਆਂ ਦਾ ਇੱਕ ਜੋੜਾ 5 ਤਰ੍ਹਾਂ ਦੀਆਂ ਮਠਿਆਈਆਂ ਦੇ ਨਾਲ ਪਾਣੀ ਦੇ ਨਾਲ ਘਿਓ ਦੇ ਵਿੱਚ ਦੀਵਾ ਚੜਾਓ। ਇਹ ਲਗਾਤਾਰ 3 ਵੀਰਵਾਰ ਕਰੋ ਤੇ ਜਲਦ ਹੀ ਤੁਹਾਡੇ ਵਿਆਹ ਦੇ ਲਈ ਸ਼ੁਭ ਮੰਨਿਆ ਜਾਵੇਗਾ। ਬਿਨਾਂ ਚਾਬੀਆਂ ਦੇ ਪੁਰਾਣੇ ਖੁੱਲੇ ਤਾਲੇ ਨੂੰ ਆਪਣੇ ਸਰੀਰ ਦੇ ਨਾਲ 6 ਵਾਰ ਘੜੀ ਦੀ ਉਲਟ ਦਿਸ਼ਾ ਦੇ ਵਿੱਚ ਘੁਮਾਓ ਤੇ ਚੁੱਪਚਾਪ ਇਸ ਨੂੰ ਚੌਰਾਹੇ ਤੇ ਰੱਖੋ, ਪਿੱਛੇ ਮੁੜ ਕੇ ਨਾ ਵੇਖੋ। ਘੱਟੋ ਘੱਟ 3 ਵਾਰ ਅਜਿਹਾ ਕਰੋ ਤੇ ਇੱਕ ਧਾਰਮਿਕ ਮਾਨਤਾ ਇਹ ਆ ਕਿ ਇਸ ਦੇ ਨਾਲ ਜਲਦ ਹੀ ਵਿਆਹ ਹੋਣ ਦੀ ਸੰਭਾਵਨਾ ਬਣ ਜਾਂਦੀ ਹੈ। ਵੀਰਵਾਰ ਨੂੰ ਪਿੱਪਲ ਦੇ ਦਰਖਤ ਦੀ ਜੜ ਤੇ ਪਾਣੀ ਪਾਓ ਅਤੇ ਫਿਰ 7 ਵਾਰ ਪਰਿਕਰਮਾ ਕਰੋ। ਇਸ ਤੋਂ ਬਾਅਦ ਪਿੱਪਲ ਦੇ ਦਰਖਤ ਦੇ ਹੇਠਾਂ ਦੀਵਾ ਜਗਾਓ। ਮੰਨਿਆ ਜਾਂਦਾ ਹੈ ਅਜਿਹਾ ਕਰਨ ਦੇ ਨਾਲ ਜਲਦ ਵਿਆਹ ਹੋਣ ਦੀ ਸੰਭਾਵਨਾ ਹੋ ਜਾਂਦੀ ਹੈ। ਵਿਆਹ ਦੇ ਵਿੱਚ ਰੁਕਾਵਟਾਂ ਦੂਰ ਹੁੰਦੀਆਂ ਨੇ। ਵਿਆਹ ਦੇ ਵਿੱਚ ਦੇਰੀ ਨੂੰ ਦੂਰ ਕਰਨ ਦੇ ਲਈ ਵੀਰਵਾਰ ਨੂੰ ਲਕਸ਼ਮੀ ਨਾਰਾਇਣ ਦੇ ਮੰਦਿਰ ਵਿੱਚ ਜਾਓ, ਭਗਵਾਨ ਵਿਸ਼ਨੂੰ ਇੱਕ ਸ਼ਿੰਗਾਰੀ ਚੜਾਓ ਅਤੇ 5 ਘਿਓ ਦੇ ਬਣੇ ਹੋਏ ਲੱਡੂ ਚੜਾਓ। ਫਿਰ ਆਪਣੇ ਜਲਦੀ ਵਿਆਹ ਦੇ ਲਈ ਪ੍ਰਾਰਥਨਾ ਕਰੋ ਅਤੇ ਇੱਕ ਧਾਰਮਿਕ ਮਾਨਤਾ ਇਹ ਆ ਕਿ ਲਗਾਤਾਰ 3 ਵੀਰਵਾਰ ਅਜਿਹਾ ਕਰਨ ਦੇ ਨਾਲ ਇੱਕ ਸਾਲ ਦੇ ਅੰਦਰ ਅੰਦਰ ਵਿਆਹ ਹੋਣ ਦੀ ਸੰਭਾਵਨਾ ਬਣ ਜਾਂਦੀ ਹੈ। ਜੇਕਰ ਕਿਸੇ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ ਜਾਂ ਫਿਰ ਤੁਸੀਂ ਇੱਕ ਮਨਚਾਹਾ ਜੀਵਨ ਸਾਥੀ ਦੀ ਪ੍ਰਾਪਤੀ ਦੇ ਵਿੱਚ ਹੋ ਤੇ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਵੀਰਵਾਰ ਸਵੇਰੇ ਇਸ਼ਨਾਨ ਕਰੋ ਅਤੇ ਕਿਸੇ ਵੀ ਗਣੇਸ਼ ਮੰਦਿਰ ਵਿੱਚ ਜਾ ਕੇ ਪੂਜਾ ਕਰੋ। ਪੂਜਾ ਤੋਂ ਬਾਅਦ ਗਣਪਤੀ ਨੂੰ ਪੀਲੇ ਫੁੱਲ ਚੜਾਓ ਤੇ ਓਮ ਗਣ ਗਣਪਤੀਆ ਨਮ ਦਾ ਜਿਹੜਾ ਜਾਪ ਕਰੋ। ਫਿਰ ਭਗਵਾਨ ਗਣੇਸ਼ ਦੀ ਆਰਤੀ ਕਰੋ ਤੇ ਗੁੜ ਚੜਾਓ। ਸੋ ਅਜਿਹੇ ਜਿਹੜੇ ਉਪਾਅ ਨੇ ਉਹ ਦੱਸੇ ਗਏ ਨੇ, ਜਿਨ੍ਹਾਂ ਦੇ ਉਪਾਹਾਂ ਦੀ ਵਰਤੋਂ ਕਰਕੇ ਹੀ ਤੁਸੀਂ ਆਪਣੇ ਵਿਆਹ ਨੂੰ ਸਫਲ ਬਣਾ ਸਕਦੇ ਹੋ।